ਝੂਠਾ ਮਾਣ ਹੁੰਦਾ ਏ ਬਗਾਨੇ ਬੋਹੜ ਦਾ, ਫਿਰਦਾ ਏ ਘੜੀ ਤੂੰ ਭੁਲਾ ਕੇ ਮੌਤ ਦੀ। ਓਏ ਸ਼ਰੇਆਮ ਹੱਕ ਮਾਰਨਾ ਭਰਾਵਾਂ ਦਾ, ਕਰਕੇ ਚਲਾਕੀ ਪੈਲੀ ਵਾਹੁਣੀ ਔਤ ਦੀ। ਰੱਬ ਦੀ ਕਚਹਿਰੀ ਨਾ ਚੱਲਣ ਵੱਢੀਆਂ, ਸਾਡਾ ਏ ਕਾਨੂੰਨ ਭਾਵੇਂ ਅੰਨ੍ਹਾ ਕਾਣਾ ਏ। ਨਰਕ ਸੁਰਗ ਕਿਹਨੇ ਵੇਖੇ ਸੱਜਣਾ, ਲੇਖਾ ਜੋਖਾ ਇੱਥੇ ਹੀ ਸਾਰਾ ਹੋ ਜਾਣਾ ਏ। ਨਹਿਰਾਂ ਸੂਏ ਸੇਮ ਨਾਲੇ ਖਾਲੀ ਕਰਤੇ, ਰਾਤੋਂ ਰਾਤ ਜਾਣ ਭਰ ਕੇ ਟਰਾਲੀਆਂ। ਲੱਕੜ ਚੜ੍ਹਾ ਲਈ ਐ ਡਰਾਇੰਗ ਰੂਮਾਂ 'ਚ, ਖੁੰਘਲੇ ਸਫੈਦੇ ਤੇ ਮੁਕਾਈਆਂ ਟਾਹਲੀਆਂ। ਬੰਦੇ ਜੋ ਗਰੀਬ ਲੈਂਦੇ ਨੰਦ ਜਿਉਣ ਦਾ, ਭਰੇ ਨਹੀਂ ਉਹ ਬੈਂਕ ਜਿਨ੍ਹਾਂ ਠੂਸ ਠੂਸ ਕੇ। ਉਹਨਾਂ ਵਿੱਚੋਂ ਕਿੱਥੇ ਭਾਲੇ ਨੀਂਦ ਸੁੱਖ ਦੀ, ਮਹਿਲ ਨੇ ਬਣਾਏ ਜਿਹੜੇ ਖੂਨ ਚੂਸ ਕੇ। ਆਵੇ ਨਾ ਬਿਮਾਰੀ ਸਿਟੀਆਂ ਸਕੈਨਾਂ 'ਚ, ਡਾਕਟਰ ਕੈਂਚੀਆਂ ਨਾਲ ਢਿੱਡ ਖੋਲ੍ਹਦਾ। ਲੱਗੇ ਨਾ ਵਕਤ ਹੈ ਤੋਂ ਸੀ ਹੋਣ ਤੇ, ਚਾਣਚੱਕ ਬੰਦੇ ਦਾ ਪਟਾਕਾ ਬੋਲਦਾ। ਉੱਡੋ ਅਸਮਾਨ ਵਿੱਚ ਜੀ ਸਦਕੇ, ਧਰਤੀ ਨਾ ਕਦੇ ਵੀ ਵਿਸਾਰੋ ਚਿੱਤ ਚੋਂ। ਬੰਦਾ ਸ਼ਤਰੰਜ ਦੇ ਪਿਆਦੇ ਵਰਗਾ, ਕੀ ਪਤਾ ਕਦੋਂ ਬਾਹਰ ਹੋ ਜੇ ਮਿੱਤ ਚੋਂ। ਕਰਕੇ ਬਣਾਏ ਜਿਹੜੇ ਬੇਈਮਾਨੀਆਂ, ਕਿੱਲੇ ਵਿੱਘੇ ਵਿਸਵੇ ਕਿਆਰੇ ਨਾ ਰਹੇ। ਛੱਪੜਾਂ ਤੇ ਸਿਵਿਆਂ ਦਾ ਥਾਂ ਦੱਬ ਕੇ, ਛੱਤੇ ਜਿਹੜੇ ਸੰਧੂਆ ਚੁਬਾਰੇ ਨਾ ਰਹੇ। ਓਏ ਛੱਤੇ ਜਿਹੜੇ ਸੰਧੂਆ ਚੁਬਾਰੇ ਨਾ ਰਹੇ।
ਸਭ ਦਾ ਬਹੁਤ ਬਹੁਤ ਧੰਨਵਾਦ ਜੀ।